ਇੱਥੇ ਅੱਜ ਵੀ ਦਸਵੇਂ ਪਾਤਸ਼ਾਹ ਦੀ ਕਿਰਪਾਨ, ਤੇਗਾ, ਗਾਤਰੇ ਦੀ ਕਟਾਰ ਅਤੇ ਨਾਲ ਦੇ ਸਿੰਘਾਂ ਦੇ ਪੰਜ ਤੀਰ Gurudwara ਸਾਹਿਬ ਵਿੱਚ ਸੁਸ਼ੋਭਿਤ ਹਨ। ਇੱਥੇ ਰਾਜੇ ਭਦਰਸੈਨ ਦੀ ਧੀ ਸੂਰਜ ਕਲਾ ਨੂੰ ਇੱਕ ਸਾਧੂ ਮਹਾਤਮਾ ਨੇ ਉਸ ਸਮੇਂ ਬਚਨ ਕਰ ਦਿੱਤਾ ਸੀ, ਜਦੋਂ ਉਹ ਗੁੱਸੇ ਵਿੱਚ ਬੋਲ ਰਹੀ ਸੀ ਕਿ ਕਿਉਂ ਸੱਪਣੀ ਵਾਂਗ ਜੀਭ ਮਾਰਦੀ ਹੈ। ਉਸ ਤੋਂ ਬਾਅਦ ਉਹ ਸੱਪਣੀ ਦੀ ਜੂਨ ਪੈ ਗਈ ਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਆ ਕੇ ਸੱਪਣੀ ਦੀ ਜੂਨ ਪਈ ਸੂਰਜ ਕਲਾ ਨੂੰ ਮੁਕਤੀ ਦਵਾਈ ਸੀ। ਆਓ ਤੁਹਾਨੂੰ ਦੱਸਦੇ ਹਾਂ ਇੱਥੋਂ ਦਾ ਪੂਰਾ ਇਤਿਹਾਸ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਇਹ ਪਿੰਡ ਅੱਜ ਤੋਂ ਸਦੀਆਂ ਪਹਿਲਾਂ ਰਾਜੇ ਭਦਰਸੈਨ ਨੇ ਆਪਣੇ ਨਾਂ ਤੇ ਵਸਾ ਕੇ ਆਪਣੀ ਰਾਜਧਾਨੀ ਬਣਾਈ ਸੀ ਅਤੇ ਤਕਰੀਬਨ 1800 ਸਾਲ ਪਹਿਲਾਂ ਦੱਖਣ ਵੱਲ 2 ਕੋਹ, ਪਹਾੜ ਵੱਲ 1 ਕੋਹ ਦੇ ਫਾਸਲੇ ਤੇ ਸਤਲੁਜ ਦਰਿਆ ਲੰਘਦਾ ਹੋਇਆ ਬਠਿੰਡੇ ਦੇ ਕਿਲ੍ਹੇ ਨਾਲ ਦੀ ਵਗਦਾ ਹੁੰਦਾ ਸੀ, ਜੋ ਹੁਣ 60 ਮੀਲ ਤੇ ਚਲਾ ਗਿਆ ਹੈ। ਦਰਿਆ ਉੱਪਰ ਰਾਜੇ ਨੇ ਇਸ਼ਨਾਨ ਕਰਨ ਵਾਸਤੇ ਪੱਕਾ ਪੋਣਾ ਬਣਾਇਆ ਹੋਇਆ ਸੀ। ਰਾਜੇ ਦੀ ਪੁੱਤਰੀ ਸੂਰਜ ਕਲਾ ਆਪਣੀਆਂ ਸਹੇਲੀਆਂ ਨਾਲ ਇਸ਼ਨਾਨ ਕਰਨ ਗਈ। ਅੱਗੇ ਇਸ਼ਨਾਨ ਘਰ ਵਿੱਚ ਬਿਸ਼ਨ ਦਾਸ ਨਾਮ ਦਾ ਸਾਧੂ ਮਹਾਤਮਾ ਨਹਾ ਰਿਹਾ ਸੀ। ਇਹਨਾਂ ਲੜਕੀਆਂ ਨੇ ਮਹਾਤਮਾ ਨੂੰ ਕਿਹਾ ਕਿ ਇਸ਼ਨਾਨ ਘਰ ਮਰਦਾਂ ਵਾਸਤੇ ਨਹੀਂ। ਮਹਾਤਮਾ ਨੇ ਕਿਹਾ ਕਿ ਜੰਗਲ ਹੈ, ਇਸ ਕਰਕੇ ਮੈਂ ਪੋਣੇ ਅੰਦਰ ਇਸ਼ਨਾਨ ਕੀਤਾ ਹੈ, ਅੱਗੇ ਤੋਂ ਪੋਣੇ ਅੰਦਰ ਨਹੀਂ ਨਹਾਵਾਂਗਾ। ਪਰੰਤੂ ਰਾਜੇ ਦੀ ਪੁੱਤਰੀ ਨੇ ਆਪਣੀਆਂ ਸਹੇਲੀਆਂ ਸਮੇਤ ਸਾਧੂ ਮਹਾਤਮਾ ਨੂੰ ਮੰਦੇ ਬੋਲ ਬੋਲੇ। ਰਾਜਕੁਮਾਰੀ ਸਭ ਤੋਂ ਵੱਧ ਬੋਲਦੀ ਸੀ। ਆਖਰ ਤੰਗ ਆ ਕੇ ਮਹਾਤਮਾ ਦੇ ਮੂੰਹੋਂ ਇਹ ਬਚਨ ਨਿਕਲੇ ਕਿ ਕਿਉਂ ਸੱਪਣੀ ਵਾਂਗ ਜੀਭ ਮਾਰਦੀ ਹੈ। ਮਹਾਤਮਾ ਦੇ ਮੂੰਹੋਂ ਬਚਨ ਸੁਣ ਕੇ ਰਾਜਕੁਮਾਰੀ ਸਮਝ ਗਈ ਕਿ ਇਹ ਬਚਨ ਪੂਰੇ ਜ਼ਰੂਰ ਹੋਣਗੇ ਤੇ ਮੈਂ ਸੱਪਣੀ ਜ਼ਰੂਰ ਬਣਾਂਗੀ। ਮਹਾਤਮਾ ਦੀ ਆਰਜਾ ਲੰਮੀ ਹੈ, ਉਹਨਾਂ ਦੇ ਕਹੇ ਬਚਨ ਜ਼ਰੂਰ ਪੂਰੇ ਹੋਣਗੇ। ਫਿਰ ਸੂਰਜ ਕਲਾ ਨੇ ਮਹਾਤਮਾ ਦੇ ਪੈਰੀਂ ਪੈ ਕੇ ਮਾਫੀ ਮੰਗਣ ਲੱਗੀ ਤੇ ਕਿਹਾ, ਖਿਮਾ ਕਰੋ, ਮੇਰਾ ਉਧਾਰ ਕਿਵੇਂ ਹੋਵੇਗਾ? ਤਾਂ ਦਇਆ ਵਿੱਚ ਆ ਕੇ ਮਹਾਤਮਾ ਨੇ ਕਿਹਾ, ਸਮਾਂ ਪਾ ਕੇ ਗੁਰੂ ਨਾਨਕ ਦੇਵ ਜੀ ਦੀ ਗੱਦੀ ਦੇ ਵਾਰਸ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਆ ਕੇ ਤੇਰੀ ਮੁਕਤੀ ਕਰਨਗੇ। ਸਮਾਂ ਪਾ ਕੇ ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਆਪਣੇ ਕੁਝ ਸਿੱਖਾਂ ਸਮੇਤ ਪਿੰਡ ਦੀਨੇ ਤੋਂ ਸ਼ਿਕਾਰ ਖੇਡਦੇ ਬੁਰਜ ਹੁੰਦੇ ਹੋਏ ਚੜ੍ਹਦੇ ਸੰਮਤ 1762 ਬਿਕਰਮੀ ਨੂੰ ਰਾਜੇ ਭਦਰ ਸੈਨ ਦੀ ਥੇਹ ਉੱਪਰ ਪੁੱਜੇ, ਜਿੱਥੇ ਇੱਕ ਜੰਡ ਹੇਠਾਂ ਦੀਵਾਨ ਸਜਾਇਆ। ਜਿਸ ਜਗ੍ਹਾ ਪਰ ਹੁਣ ਗੁਰਦੁਆਰਾ ਪਾਤਸ਼ਾਹੀ ਦਸਵੀਂ ਸੁਸ਼ੋਭਿਤ ਹੈ, ਉਸ ਵਕਤ ਇਸ ਥੇਹ ਵਿੱਚੋਂ ਇੱਕ ਸੱਪਣੀ ਨਿਕਲੀ। ਉਹ ਗੁਰੂ ਸਾਹਿਬ ਵੱਲ ਸਿੱਧੀ ਆ ਰਹੀ ਸੀ, ਜਿਸ ਨੂੰ ਸਿੰਘਾਂ ਨੇ ਰੋਕਣ ਦਾ ਯਤਨ ਕੀਤਾ, ਪਰ ਗੁਰੂ ਜੀ ਨੇ ਉਸ ਨੂੰ ਅੱਗੇ ਆਉਣ ਦਾ ਸੰਕੇਤ ਦਿੱਤਾ। ਸੱਪਣੀ ਗੁਰੂ ਜੀ ਦੇ ਪਾਸ ਪੁੱਜੀ। ਗੁਰੂ ਜੀ ਨੇ ਆਪਣਾ ਸੱਜਾ ਚਰਨ ਅੱਗੇ ਵਧਾ ਲਿਆ। ਸੱਪਣੀ ਨੇ ਆਪਣਾ ਸਿਰ ਗੁਰੂ ਜੀ ਦੇ ਚਰਨਾਂ ਉੱਪਰ ਰੱਖ ਦਿੱਤਾ। ਗੁਰੂ ਜੀ ਨੇ ਆਪਣੇ ਤੀਰ ਦੀ ਨੋਕ ਸੱਪਣੀ ਦੇ ਸਿਰ ਤੇ ਲਾ ਕੇ ਉਸ ਦੀ ਮੁਕਤੀ ਕੀਤੀ ਤੇ ਹੁਕਮ ਦਿੱਤਾ, ਇਸ ਨੂੰ ਦੱਬ ਦਿਓ। ਸੰਗਤਾਂ ਦੇ ਪੁੱਛਣ ਤੇ ਗੁਰੂ ਜੀ ਨੇ ਸੱਪਣੀ ਵਾਲੀ ਸਾਰੀ ਵਾਰਤਾ ਸੁਣਾਈ ਤੇ ਕਿਹਾ ਕਿ ਭਾਈ, ਅਸੀਂ ਇਸ ਦੀ ਮੁਕਤੀ ਕਰਨ ਲਈ ਹੀ ਇਸ ਸਥਾਨ ਉੱਪਰ ਆਏ ਹਾਂ। ਇਸ ਸਥਾਨ ਨੂੰ ਉਸ ਵਕਤ ਸਰਪਣੀਸਰ ਅਤੇ ਅਕਾਲ ਯੰਤਰ ਵੀ ਕਿਹਾ ਜਾਣ ਲੱਗਾ।
ਪਰ ਬਾਅਦ ਵਿੱਚ ਇਹ ਸਥਾਨ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਅੰਦਰੂਨੀ ਕਿਲ੍ਹਾ ਨਾਲ ਪ੍ਰਗਟ ਹੋਇਆ। ਇੱਥੋਂ ਗੁਰੂ ਜੀ ਦੀਨਾ ਸਾਹਿਬ ਚਲੇ ਗਏ। ਪੁਰਾਣੇ ਬਜ਼ੁਰਗਾਂ ਦੇ ਦੱਸਣ ਮੁਤਾਬਕ ਗੁਰੂ ਜੀ ਇਸ ਜਗ੍ਹਾ ਉੱਪਰ ਰਾਤ ਵੀ ਰਹੇ ਸਨ। ਇੱਥੇ ਸੇਵਾਦਾਰਾਂ ਨੂੰ ਕਮਰਕੱਸੇ ਵਾਲੀ ਕਿਰਪਾਨ, ਤੇਗਾ ਅਤੇ ਨਾਲ ਆਏ ਸਿੰਘਾਂ ਦੇ ਪੰਜ ਤੀਰ ਵੀ ਬਖਸ਼ੇ ਗਏ, ਜੋ ਅੱਜ ਵੀ ਇੱਥੇ ਸੁਸ਼ੋਭਿਤ ਹਨ। ਇੱਕ ਗੁਰੂ ਜੀ ਦੇ ਗਾਤਰੇ ਦੀ ਕਟਾਰ, ਜੋ ਦੀਨਾ ਸਾਹਿਬ ਤੋਂ ਜੋਧ ਰਾਏ ਦੀ ਬੰਸ ਵਿੱਚੋਂ ਭਦੌੜ ਸਰਦਾਰਾਂ ਦੇ ਘਰ ਤਕਰੀਬਨ 200 ਸਾਲ ਪਹਿਲਾਂ ਪੁੱਜੀ ਸੀ। ਹੁਣ ਇਹ ਸਾਰੇ ਸ਼ਸਤਰ ਗੁਰਦੁਆਰਾ ਸਾਹਿਬ ਵਿਖੇ ਸੁਸ਼ੋਭਿਤ ਹਨ। ਇਸ ਸਥਾਨ ਪਰ ਜੋ ਵੀ ਪ੍ਰਾਣੀ ਸਰਧਾ ਭਾਵਨਾ ਨਾਲ ਆਪਣੀ ਕਾਮਨਾ ਨੂੰ ਮੁੱਖ ਰੱਖ ਕੇ ਅਰਦਾਸ ਕਰਦਾ ਹੈ, ਗੁਰੂ ਸਾਹਿਬ ਉਸ ਦੀਆਂ ਝੋਲੀਆਂ ਜ਼ਰੂਰ ਭਰਦੇ ਹਨ। ਇਸ ਸਥਾਨ ਤੇ ਹਰ ਮਹੀਨੇ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ ਹੈ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਪੁਰਬ ਸਾਲਾਨਾ ਜੋੜ ਮੇਲੇ ਦੇ ਰੂਪ ਵਿੱਚ ਵਿਸ਼ੇਸ਼ ਨਗਰ ਕੀਰਤਨ ਕਰਕੇ ਮਨਾਇਆ ਜਾਂਦਾ ਹੈ। ਇਹ ਸੀ ਇੱਥੋਂ ਦਾ ਇਤਿਹਾਸ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਹੋਰ ਵੀ ਸੰਗਤਾਂ ਇੱਥੋਂ ਦੇ ਦਰਸ਼ਨ ਕਰ ਸਕਣ। ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਨਵੇਂ ਇਤਿਹਾਸ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।